ਪੰਜਾਬ ਦੇ ਵਿੱਚ ਗੁੰਡਾ ਰਾਜ ਜਿਹੜਾ ਉਹ ਸਿਰ ਚੜ੍ਹ ਕੇ ਬੋਲ ਰਿਹਾ ਤੇ ਪੰਜਾਬ ਦੇ ਵਿੱਚ ਜਿਹੜਾ ਭਗਵੰਤ ਮਾਨ ਆ ਉਹ ਗੁੰਡਾ ਰਾਜ ਦਾ ਜਿਹੜਾ ਮੋਰੀ ਬਣਿਆ ਹੋਇਆ ਅੱਖਾਂ ਟੱਡੀਆਂ ਹੋਈਆਂ ਨੇ ਪੁਲਿਸ ਨੂੰ ਜਿਹੜੇ ਸ਼ਰੀਆਮ ਅਧਿਕਾਰ ਦਿੱਤੇ ਹੋਏ ਨੇ ਦਲਵਾਰ ਸਿੰਘ ਨੌ ਦਾ ਨੌਜਵਾਨ ਕਾਂਗਰਸੀ ਵਰਕਰ ਆ ਤੇ ਉਸ ਨੂੰ ਸ਼ਰੀਆਮ ਜਿਹੜਾ ਬਲਜਿੰਦਰ ਕੌਰ ਐਮ ਐਲ ਏ ਆ ਉਸ ਦੇ ਸਾਥੀਆਂ ਨੇ ਕੁੱਟਿਆ ਤੇ ਕੁੱਟਣ ਦਾ ਕਾਰਨ ਇਹ ਆ ਕਿ ਉਹਨਾਂ ਦੇ ਜਿਹੜੇ ਆਪ ਦੇ ਜਿਹੜੇ ਕਾਲੇ ਕਾਰਨਾਮੇ ਨੇ ਉਹਨਾਂ ਨੂੰ ਉਹ ਸਾਹਮਣੇ ਲੈ ਕੇ ਆ ਰਹੇ ਐਮਐਲਏ ਸਪਾਲ ਸਿੰਘ ਖੈਰਾ ਇਸ ਦਾ ਪਰਦਾ ਫਾਸ਼ ਕਰ ਰਿਹਾ ਹੈ মিডিਆ ਦੇ ਸਾਹਮਣੇ ਆਇਆ ਤੇ ਉਸਨੇ ਕਿਹਾ ਕਿ ਜਿਹੜਾ ਸਰਕਾਰ ਹੁੰਦੀ ਆ ਉਸ ਦੀ ਜਿਹੜੀ ਨਿੰਦਾ ਉਹ ਲੋਕਾਂ ਵੱਲੋਂ ਕੀਤੀ ਜਾਂਦੀ ਆ ਤੇ ਪਹਿਲਾਂ ਵੀ ਸਰਕਾਰਾਂ ਦੀ ਜਿਹੜੀ ਨਿੰਦਾ ਉਹ ਆਮ ਲੋਕਾਂ ਵੱਲੋਂ ਕੀਤੀ ਜਾਂਦੀ ਸੀ ਪਰ ਜਦੋਂ ਕੋਈ ਜਿਹੜੇ ਸਰਕਾਰ ਦੀਆਂ ناکامیਆਂ ਨੂੰ ਦਿਖਾਉਂਦਾ ਤਾਂ ਇਹ ਗੁੱਸੇ ਵਿੱਚ ਆ ਜਾਂਦੇ ਨੇ ਤੇ ਬਲਜਿੰਦਰ ਕੌਰ ਦੇ ਜਿਹੜੇ ਸਾਥੀ ਨੇ ਉਹਨਾਂ ਵੱਲੋਂ ਇਸ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਆ ਅਸੀਂ ਇਹ ਜਿਹੜਾ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਾਉਣੀ ਆ ਕੀ ਕਹਿਣਾ ਉਹਨਾਂ ਦਾ ਉਹ ਤੁਹਾਨੂੰ ਦਿਖਾਉਂਦੇ ਆ ਇਸ ਵਕਤ ਪੰਜਾਬ 'ਚ ਜੰਗਲ ਰਾਜ ਹੈ ਔਰ ਕਿਸੇ ਬੰਦੇ ਦੇ ਕੱਲੇ ਜਿਹੜੇ ਵਿਅਕਤੀ ਨੂੰ ਅਸੀਂ ਮਿਲਣਾ ਹੈ ਕੱਲੀ ਇਹਦੀ ਸੁਣਵਾਈ ਦੀ ਗੱਲ ਨਹੀਂ ਇੱਕ ਵਾਤਾਵਰਨ ਪੰਜਾਬ ਦੇ ਵਿੱਚ ਬਹੁਤ ਭੈ ਪੀਤ ਦਹਿਸ਼ਤ ਦਾ ਮਾਹੌਲ ਬਣਿਆ ਇਹ ਜਿਹੜਾ ਵਾਕਿਆਤ ਹੋਇਆ ਇਹ ਸਾਡੀ ਪਾਰਟੀ ਦਾ ਕਿਸਾਨ ਜਿਹੜਾ ਸਾਡਾ ਵਿੰਗ ਆ ਕਾਂਗਰਸ ਪਾਰਟੀ ਦਾ ਉਹਦਾ ਸਾਡਾ ਇੱਕ ਕਾਰਕੁਨ ਦਿਲਵਾਰ ਸਿੰਘ ਪਿੰਡ ਇਹਨਾਂ ਦਾ ਹੈਗਾ ਰਾਮਾ ਹਲਕਾ ਹੈਗਾ ਤਲਵੰਡੀ ਸਾਬੋ ਅੱਜ ਮੇਰੇ ਨਾਲ ਜਿਹੜੇ ਤਲਵੰਡੀ ਸਾਬੋ ਤੋਂ ਸਾਡੇ ਲੜਦੇ ਨੇ ਚੋਣਾ ਖੁਸ਼ਬਾਦ ਸਿੰਘ ਚਕਾਨਾ ਇਹ ਸਾਡੇ ਨਾਲ ਨੇ ਇੱਧਰ ਖੱਬੇ ਪਾਸੇ ਮੇਰੇ ਮਹੰਤ ਸਾਹਿਬ ਖਨੋੜਾ ਸਾਹਿਬ ਜਿਹੜੇ ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਦੇ ਪ੍ਰਧਾਨ ਨੇ ਤੇ ਨਾਲ ਹੋਰ ਬਹੁਤ ਸਤਕਾਰਯੋਗ ਆਗੂ ਨੇ ਪਟਿਆਲੇ ਜ਼ਿਲ੍ਹੇ ਦੇ ਔਰ ਸਾਡੇ ਕਿਸਾਨ ਮਿੰਦੇ ਸਤਵਿੰਦਰ ਸਿੰਘ ਪਿੱਤੂ ਮੇਰੇ ਨਾਲ ਖੜੇ ਨੇ ਅਸੀਂ ਮੈਂ ਉਹਨਾਂ ਨੂੰ ਮਿਲਿਆ ਆਣ ਕੇ ਪਹਿਲਾ ਇਮੀਡੀਏਟਲੀ ਜਿਹੜੀ ਉਹਨਾਂ ਦੀ ਵੀਡੀਓ ਆਈ ਸੀਗੀ ਬਹੁਤ ਇੱਕ ਧਰ ਪੈਦਾ ਕਰਨ ਵਾਲੀ ਸੀ ਕਿ ਕਿਵੇਂ ਉਹਦੀਆਂ ਦਿੱਤਾ ਪੂਰਤੀਆਂ ਉਹਦੇ ਦੰਦ ਤੋੜਤੇ ਤੋਂ ਪਰਸਲ ਮੈਂ ਇਨਸਾਨੀ ਨਾਤੇ ਔਰ ਪਾਰਟੀ ਨਾਤੇ ਨਾਲ ਅਸੀਂ ਉਹਨਾਂ ਨੂੰ ਮਿਲਣਾ ਹੈ ਔਰ ਮੈਂ ਉਹਨਾਂ ਨੂੰ ਜਿਹੜੀ ਗੱਲ ਪੁੱਛੀ ਆ ਕਿ ਕਿਵੇਂ ਹੋਇਆ ਵਾਕਿਆ ਤੇ ਉਹਨਾਂ ਨੇ ਕਿਹਾ ਕਿ ਸ਼ਰਮਾ ਢਾਬਾ ਹੈ ਚੰਨੂ ਦੇ ਲਾਗੇ ਮੇਨ ਹਾਈਵੇ ਦੇ ਉੱਤੇ ਉਥੇ ਤੜਕੇ तकरीबन 4 ਵਜੇ ਦੇ ਕਰੀਬ ਲਗਭਗ 15 ਬੰਦਿਆਂ ਨੇ ਇਹਦੇ ਤੇ ਹਮਲਾ ਕੀਤਾ ਔਰ ਹਮਲੇ ਦਾ ਕਾਰਨ ਜਿਹੜਾ ਵਾ ਇਹ ਕਾਫੀ ਦਿਲਵਾਰ ਸਿੰਘ ਸੋਸ਼ਲ ਮੀਡੀਆ ਤੇ ਫੁੱਲੀ ਐਕਟਿਵ ਆਦਮੀ ਆ ਇਹਦੀਆਂ ਤੁਸੀਂ ਅਗਰ ਆਈਡੀ ਸਰਚ ਕਰੋਗੇ ਤਾਂ ਇਹ ਖਾਸ ਤੌਰ ਤੇ ਜਿਹੜਾ ਰਿਫਾਇਨਰੀ ਵਿੱਚ ਬਠਿੰਡਾ ਔਇਲ ਰਿਫਾਇਨਰੀ ਵਿੱਚ ਗੁੰਡਾ ਟੈਕਸ ਦਾ ਸਿਸਟਮ ਚੱਲਦਾ ਗੈਸ ਦੀ ਚੋਰੀ ਹੁੰਦੀ ਆ ਤੇ ਉਹਨੂੰ ਹਾਈਲਾਈਟ ਕਰਦਾ ਸੀ ਔਰ ਵਿਸ਼ੇਸ਼ ਤੌਰ ਤੇ ਬੀਬੀ ਬਲਜਿੰਦਰ ਕੌਰ ਆਮ ਆਦਮੀ ਪਾਰਟੀ ਦੀ ਐਮਐਲਏ ਔਰ ਉਹਨਾਂ ਦੇ ਜਿਹੜੇ ਸਪੋਰਟਰਸ ਔਰ ਉਹਨਾਂ ਦਾ ਜਿਹੜਾ ਪਰਿਵਾਰ ਆ ਉਹਨਾਂ ਦੀਆਂ ਜਿਹੜੀਆਂ ਜੋ ਜ਼ਿਆਦਤੀਆਂ ਤੇ ਟੱਕੇ ਸੀ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਹਾਈਲਾਈਟ ਕਰਦਾ ਸੀ ਤਾਂ ਮੈਂ ਸਮਝਦਾ ਵਾਂ ਕਿ ਉਹਨਾਂ ਨੇ ਮੌਕਾ ਦੇਖ ਕੇ ਤਲਵੰਡੀ ਸਾਬੋ ਤੋਂ ਬਾਹਰ ਪਟਿਆਲੇ ਜਿਹੜਾ ਸ਼ਰਮਾ ઠાਬਾ ਇਹਦੇ ਤੇ ਅਟੈਕ ਹੋਇਆ ਵਾ ਔਰ ਇਹਨੇ ਪੁਲਿਸ ਸਟੇਟਮੈਂਟ ਜਿਹੜੀ ਆਪਣੀ ਦਿੱਤੀ ਆ ਬਿਆਨ ਦਿੱਤੇ ਨੇ ਦਿਲਵਾਰ ਸਿੰਘ ਨੇ ਉਹਦੇ ਚ ਲਗਭਗ 8-9 ਵਿਅਕਤੀਆਂ ਦਾ ਨਾਮ ਲਿਖਾਇਆ ਜਿਹਦੇ ਚ ਉਹਨੇ ਐ ਐਮ ਐਲ ਏ ਭਲਵਿੰਦਰ ਕੌਰ ਦਾ ਬਾਈ ਨੇਮ ਜ਼ਿਕਰ ਕੀਤਾ ਵਾ ਉਸ ਦੇ ਪਿਤਾ ਦਰਸ਼ਨ ਸਿੰਘ ਦਾ ਜ਼ਿਕਰ ਕੀਤਾ ਵਾ ਉਹਦੇ ਭਾਈ ਦਾ ਜ਼ਿਕਰ ਕੀਤਾ ਵਾ ਔਰ ਸ਼ਾਇਦ ਇੱਕ ਕੌਰ ਸਿੰਘ ਜਿਹੜਾ ਰਾਮਾ ਮੰਡੀ ਹਾਂ ਕੌਰ ਸਿੰਘ ਜਿਹੜਾ ਰਾਮੇ ਦਾ ਨਗਰ ਕੌਂਸਲ ਦਾ ਪ੍ਰੈਜ਼ੀਡੈਂਟ ਰਿਹਾ ਸਾਬਕਾ ਉਹਨਾਂ ਸਾਰਿਆਂ ਦਾ ਬਾਈ ਨੇਮ ਜ਼ਿਕਰ ਕੀਤਾ ਲੇਕਿਨ ਹੁਣ ਮੈਨੂੰ ਕਰੋਸੇ ਜੋ ਕੁਸੂਤਰਾ ਤੋਂ ਪਤਾ ਲੱਗਿਆ ਕੱਲ ਮੈਂ ਵੈਸੇ ਡੀਐਸਪੀ ਪਸਿਆਣਾ ਥਾਣੇ ਨਾਲ ਗੱਲ ਕੀਤੀ ਸੀ ਸਬ ਡਿਵੀਜ਼ਨ ਨਾਲ ਉਹਨਾਂ ਨੇ ਕਿਹਾ ਹਾਂਜੀ ਅਸੀਂ ਐਫਆਈਆਰ ਦਰਜ ਕੀਤੀ ਕਿਉਂਕਿ ਪੁਲਿਸ ਇਜ਼ ਵੈਰੀ ਟਾਈਟ ਟਿਪ ਔਰ ਉਹਨਾਂ ਨੇ ਕਿਹਾ ਜੀ ਕਿ ਅਸੀਂ ਕਾਰਵਾਈ ਕਰ ਰਹੇ ਹਾਂ ਪਰ ਅੱਜ ਤੀਸਰਾ ਦਿਨ ਹੋ ਗਿਆ ਮੇਰੇ ਸੋਰਸਸ ਕਹਿੰਦੇ ਕਿ ਐਫ ਆਈ ਆਰ ਨੰਬਰ 128 ਦਰਜ ਹੋਈ ਹੈ ਫਸਿਆਣਾ ਪੁਲਿਸ ਸਟੇਸ਼ਨ ਤੇ ਲੇਕਿਨ ਹੈ ਅਨ ਆਈਡੈਂਟੀਫਾਈਡ ਵਿਅਕਤੀਆਂ ਦੇ ਖਿਲਾਫ ਜੋ ਪੰਜਾਬ ਚ ਟ੍ਰੈਂਡ ਚੱਲਦਾ ਮਤਲਬ ਕਿ ਜਿਹੜੇ ਵਰਦੀ ਧਾਰੀ ਵੀ ਆਣ ਕੇ ਬੰਦੇ ਮਾਰਦੇ ਨੇ ਟੂਠੇ ਪੁਲਿਸ ਐਂਕਾਊਂਟਰ ਕਰਦੇ ਨੇ ਤੁਹਾਡੇ ਸ਼ਹਿਰ ਵਿੱਚ ਪਟਿਆਲੇ ਚ ਕਰਨਲ ਬਾਠ ਤੇ ਉਹਦੇ ਪੁੱਤਰ ਦੀ ਜਿਹੜੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਪੁਲਿਸ ਵਾਲਿਆਂ ਨੇ ਇਹ ਘੱਟੋ ਘਾਟ 15-20 ਦਿਨ ਅਣਪਛਾਤੇਆਂ ਚ ਚੱਲਿਆ ਔਰ ਜੇ ਕਰਨਲ ਬਾੜ ਤੇ ਉਹਦਾ ਪਰਿਵਾਰ ਹਾਈ ਕੋਰਟ ਆ ਜਾਂਦਾ ਤੇ ਉੱਥੋਂ ਉਹਨਾਂ ਨੂੰ ਸੀਬੀਆਈ ਦੀ ਜਾਂਚ ਨਾ ਲੱਗਦੀ ਤਾਂ ਪੰਜਾਬ ਪੁਲਿਸ ਨੇ ਕੋਈ ਕਸਰ ਨਹੀਂ ਛੱਡੀ ਸੀ ਕਿ ਇਸ ਮਸਲੇ ਨੂੰ ਦਬਾਇਆ ਜਾਵੇ ਐਨ ਉਸੇ ਤਰਜ਼ ਦੇ ਜਿੱਥੇ-ਜਿੱਥੇ ਆਮ ਆਦਮੀ ਪਾਰਟੀ ਦੇ ਐਮਐਲਏਜ਼ ਜਾਂ ਆਮ ਆਦਮੀ ਪਾਰਟੀ ਦਾ ਕੋਈ ਇੰਪੋਰਟੈਂਟ ਆਦਮੀ ਕਿਸੇ ਇਸ ਤਰ੍ਹਾਂ ਦਾ ਦੋਸ਼ੀ ਪਾਇਆ ਜਾਂਦਾ